ਕੀ ਨਾਮ ਹੈ ਬਾਜੀ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਜਸਵਿੰਦਰ ਕੀ ਲੱਗਦਾ ਤੁਹਾਡਾ?
ਜਸਵਿੰਦਰ ਮੇਰਾ ਛੋਟਾ ਭਰਾ ਸੀ ਜੀ, ਮਤਲਬ ਪਰਿਵਾਰਾਂ ਦੇ ਵਿੱਚੋਂ ਸੀ ਸਾਡੇ ਤੇ ਬੜਾ ਮਿਹਨਤੀ ਤੇ ਹਿੰਮਤੀ ਸੀ। ਅੱਛਾ, ਮੇਰੇ ਚਾਚਾ ਜੀ ਬੈਠੇ ਆ। ਬੜਾ ਵਕਤ ਵੇਲ ਕੇ ਉਹਨੇ ਆਪਦੇ ਪੈਰਾਂ ਤੇ ਖੜਾ ਹੋਇਆ, ਗਰਾਊਂਡ ਲੈਵਲ ਤੋਂ ਉੱਠਿਆ ਸੀ। ਸਾਰੇ ਪਿੰਡ ਦੇ ਵਿੱਚ ਜਦੋਂ ਇਹ ਬਾਹਰ ਗਿਆ ਤੇ ਬੜੀ ਖੁਸ਼ੀ ਮਨਾਈ ਵੀ ਕੋਈ ਮਿਹਨਤ, ਮੁੰਡਾ ਮਿਹਨਤ ਕਰਦਾ। ਮਿਹਨਤ ਕਰਕੇ ਜੀ ਆ ਵੱਡੇ ਵੱਡੇ ਮਹਿਲ ਬਣਾ ਲਏ। ਆਪਦੇ ਬਾਪ ਦੀ ਜ਼ਮੀਨ ਧਰ ਕੇ ਗਿਆ ਤੇ ਉਹਨੂੰ ਵਾਪਸ ਕੀਤਾ। ਪਹਿਲਾਂ ਉੱਥੇ ਜਦੋਂ ਗਿਆ, 9 ਸਾਲ ਪਹਿਲਾਂ ਗਿਆ ਜਦੋਂ, ਉਦੋਂ ਉਹਨੇ ਕਿਸੇ ਨਾਲ ਕੰਮ ਕੀਤਾ। ਉਦੋਂ ਬਾਅਦ ਵਿੱਚ ਆਪਦੇ ਬਾਪ ਨੂੰ ਕਿਹਾ ਵੀ ਇੱਥੇ ਫੈਂਸ ਦਾ ਕੰਮ ਹੈ, ਮੈਨੂੰ ਜਿਹੜੀ ਜ਼ਮੀਨ ਆ ਮੈਨੂੰ ਹੀ ਦੇਣੀ ਆ ਤੇ ਮੈਨੂੰ ਜ਼ਮੀਨ ਬੈ ਕਰ ਦੇ ਤੇ ਮੈਂ ਇੱਥੇ ਫੈਂਸ ਦਾ ਕੰਮ ਚਲਾ ਲੂੰ। ਮੇਰੇ ਕੋਲੇ ਵੀ ਜਦੋਂ ਉਹਨੇ ਮੈਸੇਜ ਦਿੱਤਾ ਵੀ ਬਾਈ ਮੇਰੀ ਜ਼ਮੀਨ ਦਾ ਕਿਸੇ ਨਾਲ ਸੌਦਾ ਕਰਾ ਦੇ, ਮੈਂ ਆਖਿਆ ਤੂੰ ਮਿਹਨਤ ਕਰਨ ਵਾਸਤੇ ਗਿਆ, ਆਪਾਂ ਜ਼ਮੀਨ ਨਾਲ ਜੁੜੇ ਹੋਏ ਹਾਂ, ਆਪਾਂ ਨਾ ਜ਼ਮੀਨ ਵੇਚ ਗਏ। ਕਹਿੰਦਾ ਬਾਈ ਮੈਂ ਜ਼ਮੀਨ ਵੇਚ ਕੇ ਪੈਸੇ, ਇੱਥੇ ਪੈਸੇ ਦਾ ਕੰਮ ਹੈ ਤੇ ਮੈਂ ਫੈਂਸ ਦਾ ਕੰਮ ਕਰਕੇ ਤੇ ਜ਼ਮੀਨ ਤਾਂ ਜਿੰਨੀ ਕੁ ਮੈਂ ਬਾਈ ਉਨੀ ਵਾਪਸ ਲੈ ਲੂੰਗਾ। ਚਲੋ ਮੈਂ ਵੀ ਆਖਿਆ ਵੀ ਹਾਂ, ਇਹ ਵੀ ਚਲੋ ਜਿੱਥੇ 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 ਅਸੀਂ ਰਹਿੰਦੇ ਹਾਂ, ਜਿਹੋ ਜਿਹਾ ਉੱਥੇ ਕਿੱਤਾ ਉਹੋ ਜਿਹੇ ਹੋਣਾ ਪੈਂਦਾ। ਤੇ ਮਿਹਨਤ ਕਰਕੇ ਉਹਨੇ ਉਹ ਜ਼ਮੀਨ ਸੀ ਧਰ ਕੇ ਬਾਪ ਦੀ ਤੇ ਬਾਹਰ ਉੱਠ ਗਿਆ। ਫਿਰ ਉਹਨੇ ਪਿਛਲੇ ਜਦੋਂ ਫਰਵਰੀ 'ਚ ਪਹਿਲਾਂ, ਫਰਵਰੀ 'ਚ ਇਹਦਾ ਵਿਆਹ ਹੋਇਆ ਤੇ ਉਦੋਂ ਪਹਿਲਾਂ ਇਹਨੇ ਜ਼ਮੀਨ ਵਾਪਸ ਲਈ, ਉਹ ਵਾਪਸ ਵੀ ਲਈ ਆ, ਕੋਠੀ ਪਾਈ। ਤੇ ਸਾਡੇ ਪਿੰਡ ਨੇ, ਸਾਰੇ ਨਗਰ ਨੇ ਬੜਾ ਉਹਨੂੰ ਮਿਹਨਤ ਦਾ ਉਹਦਾ ਉਹਨੂੰ ਸਲੂਟ ਕੀਤਾ। ਤੇ ਅੱਜ ਜਦੋਂ ਸਾਡੇ ਪਿੰਡ ਨੂੰ ਇਸ ਗੱਲ ਦਾ ਪਤਾ ਲੱਗਾ, ਸਾਡਾ ਸਾਰਾ ਨਗਰ ਜਾਂਦੀ ਸੁਣ ਕੇ ਸਾਥੋਂ ਚੱਲਿਆ ਜਾਂਦਾ, ਅੰਦਰ ਰੋਂਦਾ ਆ। ਮਾਂ ਪਿਓ ਬੈਠਾ ਹੈ, ਸਾਰੀ ਉਮਰ ਦੇ ਧੂਣੇ ਨੂੰ ਧੂਫੂਗਾ। ਇੱਕ ਐਡਾ ਗੱਭਰੂ ਪੁੱਤ ਐਂ ਤੁਰ ਜੇ। ਅਸੀਂ ਤਾਂ ਅੱਖਾਂ ਤੋਂ ਅੰਨੇ ਆ ਤੇ ਮੂੰਹ ਤੋਂ ਗੂੰਗੇ ਆ। ਅੱਖਾਂ ਤੋਂ ਅੰਨੇ ਅਸੀਂ ਇਸ ਕਰਕੇ ਆ ਕਿ ਸਾਨੂੰ ਪਤਾ ਨਹੀਂ ਵੀ ਕੀ ਹੋਇਆ ਉੱਥੇ, ਤੇ ਮੂੰਹ ਤੋਂ ਗੂੰਗੇ ਆ, ਕੋਈ ਸ਼ਬਦ ਸਾਡੇ ਕੋਲੇ ਅੱਜ ਕੀ ਅਸੀਂ ਬੋਲ ਗਏ, ਕੀ ਅਸੀਂ ਕਹੀਏ। ਆਪ ਜੀ ਦੇ ਮਾਧਿਅਮ ਰਾਹੀਂ ਸਾਡੀ ਬੇਨਤੀ ਹੈ ਕਿ ਸਾਡੇ ਭਰਾ ਦੀ ਜਿਹੜੀ ਡੈੱਡ ਬੋਡੀ ਆ, ਸਾਡੀ ਉੱਥੇ ਵਸਦੇ ਪੰਜਾਬੀ ਭਰਾਵਾਂ ਨੂੰ ਵੀ ਸਾਡੀ ਬੇਨਤੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਰਕਾਰਾਂ ਅੱਗੇ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀ ਉਹਦੀ ਡੈੱਡ ਬੋਡੀ ਆ ਉਹਨੂੰ ਸਹੀ ਸਲਾਮਤ, ਕਿਉਂਕਿ ਟੈਂਪਰੇਚਰ ਜ਼ਿਆਦਾ ਆ, ਸਾਨੂੰ ਇਹ ਆ ਵੀ ਸਾਡੀ ਕਿਤੇ ਇਹ ਨਾ ਹੋਵੇ ਉਹ ਡੈੱਡ ਬੋਡੀ ਵੀ ਖਰਾਬ ਹੋ ਜੇ। ਬਹੁਤ ਵੱਡਾ ਦੁਖਾਂਤ ਸਾਡੇ ਸਾਹਮਣੇ ਵਾਪਰਿਆ, ਇਹ ਨਾ ਸਹਿਣ ਵਾਲਾ, ਨਾ ਸਹਿ ਸਕਦੇ ਹਾਂ।
ਪਤਾ ਲੱਗਿਆ ਜੀ ਕਿਵੇਂ ਹੋਇਆ ਸਾਰਾ ਕੁਝ?
ਬਿਲਕੁਲ ਸਾਫ ਸੁਥਰਾ ਸਹੀ ਚੱਲਦਾ ਸੀ ਜੀ। ਜਦੋਂ ਆਉਂਦਾ ਹੁੰਦਾ ਸੀ, ਕਈ ਵਾਰਾਂ ਅਸੀਂ ਬੈਠਿਆਂ ਨੇ ਕਹਿਣਾ, ਯਾਰ ਤੇਰੇ ਮੁਲਕ ਦੇ ਵਿੱਚ ਉੱਥੇ ਤਾਂ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ। ਉਹਨੇ ਆਖਣਾ, ਨਹੀਂ ਬਾਈ ਯਾਰ, ਜਿਹੜੇ ਵਧੀਆ ਕੰਮ ਕਰਦੇ ਆ, ਮੈਂ ਤਾਂ ਇੱਕ ਪਿੰਡ ਵਾਂਗੂ ਰਹਿਣਾ, ਕੋਈ ਉੱਥੇ ਇਹੋ ਜਿਹੀ ਗੱਲ ਨਹੀਂ। ਤੇ ਇਹ ਨਹੀਂ ਪਤਾ ਸੀ ਕਿ ਇਹ ਹਾਦਸਾ, ਇਹ ਐਕਸੀਡੈਂਟ ਜਿਹੜਾ ਉਹਦੇ ਨਾਲ ਆਪ ਨਾ ਹੋ ਜਾਊਗਾ।
ਇਹ ਰਹਿੰਦਾ ਇਕੱਲਾ ਹੀ ਸੀ ਉੱਥੇ ਜੀ?
ਨਹੀਂ ਜੀ, ਸਾਡੇ ਪਿੰਡ ਦੇ ਨੌਜਵਾਨ ਹੋਰ ਹੈਗੇ ਆ, ਪਰ ਉਹ ਦੂਰ ਦੂਰ ਰਹਿੰਦੇ ਆ ਜੀ, ਆਪਦੇ ਕੰਮਾਂ ਧੰਦਿਆਂ ਦੇ ਉੱਤੇ ਸਾਰੇ, ਜਿਵੇਂ ਮੈਂ ਆਪਦੀ ਰੋਜੀ ਰੋਟੀ ਨੂੰ ਜਾਂਦੇ ਆ, ਮਿਹਨਤੀ ਆ। ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਇੱਕ ਨੌਜਵਾਨ ਸੀ, ਉਹ ਤਾਂ ਇੱਕ ਬਿਮਾਰੀ ਤੋਂ ਪੀੜਤ ਹੋ ਕੇ ਉਹਦੇ ਨਾਲ ਉਹਦੀ ਮੌਤ ਹੋ ਗਈ ਸੀ, ਪਰ ਇਹਨੇ ਮੇਰੇ ਭਰਾ ਜਸਵਿੰਦਰ ਸੋਨੀ ਨੇ ਤੇ ਸਾਡੇ ਨਗਰ ਦੇ ਜਿਹੜੇ ਦੂਜੇ ਮੁੰਡੇ ਆ, ਉਹਨਾਂ ਨੇ ਰਲ ਕੇ ਉੱਥੇ ਉਹਨੂੰ ਉਹਦੀ ਡੈੱਡ ਬੋਡੀ ਇੱਥੇ ਪਹੁੰਚਾਉਣ ਦੇ ਵਿੱਚ ਮਦਦ ਕੀਤੀ।
ਇਹਦੀ ਕਿਵੇਂ ਮੌਤ ਹੋਈ ਸੀ? ਇਹਦੀ ਕਿਵੇਂ ਮੌਤ ਹੋਈ?
ਇਹਦੀ ਗੋਲੀ ਲੱਗਣ ਨਾਲ ਦੱਸਿਆ ਜਾਂਦਾ ਜੀ ਵੀ ਗੋਲੀ ਲੱਗਣ ਨਾਲ ਹੋਈ।
ਕਿੰਨੇ ਜਾਣੇ ਆਏ ਸੀਗੇ, ਕੁਝ ਪਤਾ ਲੱਗਾ?
ਨਹੀਂ ਜੀ, ਵੇਖੋ ਅਸੀਂ ਤਾਂ ਇਹ ਕਹਿ ਚੁੱਕੇ ਹਾਂ ਵੀ ਅਸੀਂ ਤਾਂ ਅੱਖਾਂ ਤੋਂ ਅੰਨੇ ਹਾਂ, ਜਦੋਂ ਅਸੀਂ ਕੋਈ ਚੀਜ਼ ਵੇਖੀ ਨਹੀਂ ਤੇ ਅਸੀਂ ਤਾਂ ਸੁਣਿਆ ਹੈ।
ਕਿਵੇਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਯਾਰ ਫੋਨ ਤੋਂ ਹੀ ਪਤਾ ਲੱਗਾ ਵੀ ਉਹ ਬਾਹਰਲੇ ਜਿਹੜੇ ਮੁੰਡੇ ਬਾਹਰ ਬੈਠੇ ਨੇ ਉਹਨਾਂ ਨੇ ਦੱਸਿਆ ਵੀ ਆਹ ਐਕਸੀਡੈਂਟ ਹੋ ਗਿਆ। ਉਦੋਂ ਬਾਅਦ ਤਾਂ ਜੀ ਸਾਡੀਆਂ ਤਾਂ ਧਾਵਾਂ ਨਿਕਲੀਆਂ ਨਾ, ਫਿਰ ਸਾਡੇ ਤਾਂ ਅੰਦਰ ਰੋਂਦੇ ਆ ਜੀ। ਤੇ ਸਾਡੀ ਤਾਂ ਬੇਨਤੀ ਹੈ ਜੀ ਵੀ ਇੱਕ ਤਾਂ ਸਾਡੀ ਡੈੱਡ ਬੋਡੀ, ਇੱਕ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹਨਾਂ ਦਾ ਸਾਡੇ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਕੀਤੀ ਜਾਵੇ। ਤੁਹਾਡੇ ਰਾਹੀਂ ਅਸੀਂ ਸਾਡਾ ਤਾਂ ਸੁਨੇਹਾ ਜੀ ਰੋਂਦਿਆਂ ਦਾ।
ਇਹ ਇਕੱਲਾ ਹੀ ਸੀਗਾ ਕਮਾਉਣ ਵਾਲਾ?
ਇਕੱਲਾ ਹੀ ਸੀਗਾ ਜੀ, ਇੱਕੋ ਹੀ ਸੀਗਾ, ਬੜਾ ਮਿਹਨਤੀ ਸੀ। ਬਾਪ ਦਾ ਇੱਕੋ ਪੁੱਤਰ ਜੇ ਜੀ, ਉਹਦੇ ਪੱਲੇ ਕੀ ਹੈ।
ਦੀਪ ਕੌਰ।
ਗਗਨਦੀਪ, ਤੁਹਾਡੇ ਹਸਬੈਂਡ ਕਦੋਂ ਗਏ ਸੀ ਮਨੀਲਾ ਔਰ ਕਦੋਂ ਮੈਰਿਜ ਹੋਈ ਤੁਹਾਡੀ?
ਸਾਡੀ ਮੈਰਿਜ 9 ਫਰਵਰੀ ਨੂੰ ਹੋਈ ਹੈ ਜੀ ਤੇ 4 ਮਾਰਚ ਨੂੰ ਘਰੋਂ ਤੁਰੇ ਨੇ।
ਕੀ ਪਤਾ ਲੱਗਾ ਹੁਣ ਤੁਹਾਨੂੰ?
ਸਾਨੂੰ ਬਸ ਕੁਛ ਨਹੀਂ ਪਤਾ, ਸਾਨੂੰ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸਾਨੂੰ ਕੋਈ ਕਾਰਨ ਨਹੀਂ ਪਤਾ ਇਸ ਦਾ। ਤੇ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਂਦਾ ਜਾਵੇ।
ਤੁਹਾਡੇ ਨਾਲ ਗੱਲ ਹੋਈ ਸੀ ਉਹਨਾਂ ਦੀ ਲਾਸਟ ਟਾਈਮ ਕਦੋਂ ਹੋਈ ਸੀ?
ਹਾਂਜੀ, ਮੇਰੇ ਨਾਲ ਉਹਨਾਂ ਦੀ ਮੰਡੇ ਹੋਈ ਆ।
ਕੀ ਕਹਿੰਦੇ ਸੀ?
ਗੱਲਬਾਤ ਹੋਈ ਆ ਵਧੀਆ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ।
ਕੋਈ ਤੁਹਾਨੂੰ ਲਿਜਾਣ ਬਾਰੇ ਜਾਂ ਤੁਹਾਡੇ ਉਹਨਾਂ ਦੇ ਆਉਣ ਬਾਰੇ?
ਹਾਂਜੀ, ਉਹਨੂੰ ਮੈਨੂੰ ਕਹਿ ਰਹੇ ਸੀ ਕਿ ਮੈਂ ਤੁਹਾਡੇ ਪੇਪਰ ਤਿਆਰ ਕਰ ਰਿਹਾ ਹਾਂ, ਮੈਂ ਤੁਹਾਨੂੰ ਵਾਪਸ ਲੈ ਕੇ ਜਾਵਾਂਗਾ, ਪਰ ਉਹ ਹੁਣ ਇੰਡੀਆ ਆਉਣ ਲਈ ਕਹਿ ਰਹੇ ਸੀਗੇ।
ਤੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹਨਾਂ ਦੇ?
ਸਾਨੂੰ ਬਸ ਬਾਅਦ ਚ ਫੋਨਾਂ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਕੰਮ ਤੋਂ ਆ ਰਹੇ ਸੀਗੇ, ਕਿੱਥੇ ਗਏ ਹੋਏ ਸੀਗੇ?
ਕੰਮ ਤੇ ਗਏ ਹੋਏ ਸੀਗੇ।
ਕੀ ਕੰਮ ਕੀ ਕਰਦੇ ਸੀ ਉੱਥੇ?
ਉੱਥੇ ਇਹਨਾਂ ਦਾ ਫੈਂਸ ਦਾ ਕੰਮ ਹੀ ਸੀਗਾ ਜੀ।
ਇਹ ਕਿਸ ਤੇ ਆ ਰਹੇ ਸੀਗੇ, ਕਾਹਦੇ ਤੇ? ਬਾਈਕ ਤੇ?
ਬਾਈਕ ਤੇ ਸੀਗੇ ਜੀ।
ਤੇ ਪਤਾ ਲੱਗਾ ਕਿ ਕੌਣ ਲੋਕ ਸੀਗੇ ਜਿਨ੍ਹਾਂ ਨੇ ਮਾਰੀ ਗੋਲੀ?
ਨਹੀਂ ਸਰ।
ਬਹੁਤ ਥੋੜ੍ਹੀ ਦੇਰ ਹੋਈ ਹੈ ਤੁਹਾਡੀ ਮੈਰਿਜ ਨੂੰ।
ਹਾਂਜੀ।
ਤੁਸੀਂ ਵੀ ਨਾਲ ਜਾਣਾ ਸੀਗਾ।
ਜੀ ਸਰ, ਪਰ ਉਹ ਪੇਪਰ ਤਿਆਰ ਕਰ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਹੁਣ ਲੈ ਕੇ ਜਾਵਾਂਗੇ।
ਕੀ ਮੰਗ?
ਸਾਡੀ ਇਹੀ ਮੰਗ ਹੈ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲਿਆਂਦਾ ਜਾਵੇ, ਕਿਉਂਕਿ ਮੇਰੇ ਸੱਸ ਸਹੁਰਾ ਬਹੁਤ ਬਿਰਧ ਆ। ਉਹਨਾਂ ਦੀ ਡੈੱਡ ਬੋਡੀ ਨੂੰ ਸਾਡੇ ਵਿੱਚ ਲਿਆਂਦਾ ਜਾਵੇ, ਬਸ ਸਾਡੀ ਇਹੀ ਮੰਗ ਆ।
ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇਹਨਾਂ ਦੇ ਜੀ ਉੱਥੇ?
ਇਹਨਾਂ ਦੇ ਪਰਿਵਾਰ ਦੇ ਵਿੱਚ ਸਿਰਫ ਇਹ ਇਕੱਲੇ ਹੀ ਆ ਜੀ।
ਸਿਰਫ ਉਹਨਾਂ ਦੇ ਮਾਤਾ ਪਿਤਾ ਜੀ?
ਮਾਤਾ ਪਿਤਾ ਵਾ।
ਇਕੱਲੇ ਇਕੱਲੇ ਸੀ ਨਾ ਪਰਿਵਾਰ ਦੇ ਵਿੱਚ?
ਹਾਂਜੀ, ਇਕੱਲੇ ਨੇ।
ਘਰ ਦਾ ਗੁਜ਼ਾਰਾ ਇਹਨਾਂ ਦੇ ਸਿਰ ਤੇ ਚੱਲਦਾ ਸੀ?
ਹਾਂਜੀ ਸਰ, ਇਹਨਾਂ ਦੇ ਸਿਰ 'ਤੇ ਹੀ ਆ।
ਮਨੀਲਾ ਗਿਆ ਸੀ ਰੋਜ਼ੀ ਰੋਟੀ ਕਮਾਉਣ।
ਹਾਂ, ਵੀ ਇੱਧਰ ਲਿਆਂਦਾ ਜਾਵੇ ਤੇ ਮੈਂ ਵੇਖਣਾ ਚਾਹੁੰਦੀ।
ਕਿੰਨੇ ਸਾਲ ਹੋ ਗਏ ਗਏ ਨੂੰ?
ਮੈਨੂੰ ਪਤਾ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ? ਦੇਖਣਾ ਚਾਹੁੰਦੇ ਹੋ ਮੁੰਡੇ ਨੂੰ?
ਹਾਂ।
ਬਸ।
ਗੁਰਦੀਪ ਜੀ।
ਜਿਹਦੀ ਮੌਤ ਹੋਈ, ਕੀ ਲੱਗਦਾ ਜੀ ਤੁਹਾਡਾ?
ਮੇਰਾ ਮੁੰਡਾ ਸੀ ਖਾਸ।
ਕਿਵੇਂ ਮੌਤ ਹੋਈ, ਕਦੋਂ ਗਿਆ ਸੀਗਾ ਮਨੀਲਾ, ਕਿਵੇਂ ਗਿਆ ਸੀ?
ਮਨੀਲਾ ਜੀ ਹੁਣ ਬਹੁਤ ਚਿਰ ਬਾਅਦ ਗਿਆ ਸੀਗਾ ਤੇ ਜਿਵੇਂ ਮੁੜ ਕੇ 7 ਸਾਲ ਲਾ ਕੇ ਫੇਰ ਆਇਆ ਮਗਰੋਂ। ਤੇ ਫੇਰ ਲਾ ਕੇ ਕੋਠੀ ਕਾਠੀ ਪਾ ਕੇ ਫੇਰ ਉੱਠ ਗਿਆ, ਫੇਰ ਆ ਗਿਆ ਵਿੱਚੋਂ, ਫਿਰ ਆ ਪੱਥਰ ਜਿਹਾ ਫੇਰ ਲਾ ਗਿਆ। ਜਿਵੇਂ 7 ਸਾਲਾਂ ਮਗਰੋਂ 6 ਮਹੀਨੇ ਆਇਆ ਹੀ ਰਹਿੰਦਾ ਸੀਗਾ, ਗੇੜਾ ਮਾਰੀ ਜਾਂਦਾ ਸੀ, ਕੋਈ ਕੋਲ ਆ ਗਿਆ, ਕੋਈ ਕੋਲ ਬਣਾ ਗਿਆ, ਤਿੰਨ ਚਾਰ ਵਾਰ ਆ ਗਿਆ।
ਹੁਣ ਲਾਸਟ ਕਦੋਂ ਆਇਆ ਸੀਗਾ ਪਿਛਲੀ ਵਾਰੀ?
ਲਾਸਟ ਸੀ ਆ ਮਾਘ ਦਾ ਮਹੀਨਾ ਸੀਗਾ, ਮਾਘ 'ਚ ਕਿ ਗਿਣ ਲਓ ਕਿਹੜਾ ਹੁੰਦਾ।
ਤੇ ਉਹ ਵਿਆਹ ਵਿਆਹ
ਹਾਂ ਹਾਂ, ਉਹ ਮੇਰੇ ਜਿਹਾ ਪੈਰ ਖਰਾਬ ਸੀਗਾ, ਪੈਰ ਦੇ ਇਲਾਜ ਕਰਾਉਣ ਆਇਆ ਸੀਗਾ। ਉਹ ਫਿਰ ਮੁੜ ਕੇ ਚੱਲ ਇੱਥੇ ਵਾਹਵਾ ਚਿਰ ਲੱਗ ਗਿਆ।
ਵਿਆਹ ਕਦੋਂ ਹੋਇਆ ਉਹਦਾ?
ਵਿਆਹ ਹੁਣ ਹੋਇਆ ਜੀ ਆ 9 ਤਰੀਕ ਆ ਗਿਆ, 9 ਫਰਵਰੀ।
9 ਫਰਵਰੀ। ਤੇ ਉਹਦੀ ਵਾਈਫ ਇੱਥੇ ਹੀ ਹੈ ਜਾਂ ਉਹ ਵੀ ਨਾਲ ਹੀ ਉੱਥੇ?
ਇੱਥੇ ਆ ਉਹ ਤਾਂ ਜੀ, ਇੱਥੇ ਇਹ ਕਾਗਜ਼ ਬਣਾਉਣੇ ਆ ਜੀ ਉਹਨੇ।
ਤੇ
ਆਉਣਾ ਸੀ ਉਹਨਾਂ ਨੇ ਚੌਂ ਪੰਜਾਂ ਦਿਨਾਂ ਨੂੰ ਆਉਣਾ, ਕਾਗਜ਼ ਬਣਾਉਣੇ ਸੀਗੇ। ਹਾਂਜੀ।
ਕੀ ਕਾਰੋਬਾਰ ਕੀ ਸੀ ਉੱਥੇ ਜਦੋਂ?
ਫੈਂਸ ਸੀ।
ਤੇ ਕਿੰਨੀ ਦੇਰ, ਕਿੰਨੀ ਉਮਰ ਤੇ ਗਿਆ ਸੀਗਾ ਜੋ, ਕਿੰਨੀ ਉਮਰ ਸੀ ਉਹਦੀ?
ਉਮਰ ਹੋ ਗਈ ਉਦੋਂ 25 ਸਾਲ ਦੀ।
25 ਸਾਲ। ਤੇ ਤੁਹਾਡੇ ਨਾਲ ਹੁਣ ਗੱਲ ਹੋਈ ਸੀ ਕੁਝ ਦਿਨ ਪਹਿਲਾਂ?
ਪਰਸੋਂ ਹੋਈ ਸੀਗੀ।
ਕੀ ਕਹਿੰਦਾ ਜੀ?
ਘਰ ਦੇ ਦੋ ਚੀਜ਼ਾਂ ਬਣਾਉਣ ਵਾਲੀਆਂ ਸੀਗੀਆਂ। ਮੈਨੂੰ ਆ ਜੋ ਕੌਣ ਕਰਾਉਂਦਾ ਕੰਮ ਉਹ, ਮੈਂ ਕਿਹਾ ਕਰਾਉਣੇ ਆ, ਮਿਸਤਰੀ ਭਾਲਣਾ ਪੈਂਦਾ। ਇੱਕ ਤਾਂ ਲੇਡੀ ਖਰਾਬ ਸੀਗੀ, ਉਹ ਸ਼ੀਟ ਵਿੱਚੋਂ ਬਣਾਉਣ ਵਾਲੀ ਸੀਗੀ, ਉਹ ਲਿਆ ਬਣਾ ਕੇ ਉਹਨੂੰ ਬੁਲਾ ਕੇ। ਇੱਕ ਸਾਡੀ ਆਹ ਸਕੂਟਰੀ ਆ, ਇਹਨੂੰ ਆਂਹਦਾ ਵੀ ਤੂੰ ਸਰਵਿਸ ਕਿਉਂ ਨਹੀਂ ਕਰਾਉਂਦਾ ਤੂੰ? ਮੈਂ ਆਉਣਾ ਸਰਵਿਸ ਕਰਾ ਦੇ, ਮੁੜ ਕੇ ਲਿਆ ਰੱਖ। ਹੈਂ ਗੱਲਾਂ ਹੋਈਆਂ ਮੁੜ ਕੇ ਫਿਰ ਜਿਹੜਾ ਮੁੰਡਾ ਸੀ ਉਹਦੇ ਨਾਲ ਗੱਲਾਂ ਕਰਦਾ ਰਿਹਾ ਮੈਂ, ਜਿਹੜਾ ਸਮਾਨ ਬਣਾ ਕੇ ਗਿਆ। ਤੇ ਮੁੜ ਕੇ 5 ਵਜੇ ਗੱਲਾਂ ਹੋਈਆਂ, ਉਸ ਤੋਂ ਬਾਅਦ ਗੱਲਾਂ ਹੋਈਆਂ।
ਕੀ ਕਹਿੰਦਾ ਸੀ, ਕਦੋਂ ਆਉਂਗਾ?
ਆਉਣੇ ਵਾਲੇ ਕੋਈ ਦੱਸਿਆ ਵੀ ਯਾਰ ਕਦੋਂ ਆਉਣਾ।
ਕੁਝ ਨਹੀਂ ਦੱਸਿਆ। ਠੀਕ ਸੀਗਾ, ਦੱਸਿਆ ਠੀਕ ਸੀਗਾ?
ਹਾਂ, ਉਹ ਐਂ ਨਾਲ ਘਰਾਂ ਹੀ ਦੱਸ ਕੇ ਗਿਆ ਵੀ ਮੈਂ ਆਇਆ ਹਾਂ।
ਕਿਵੇਂ ਪਤਾ ਲੱਗਾ, ਕਦੋਂ ਪਤਾ ਲੱਗਾ ਤੁਹਾਨੂੰ, ਕੀ ਗੱਲ ਹੋਈ ਹੈ?
ਸਾਨੂੰ ਜੀ ਪਤਾ ਨਹੀਂ ਲੱਗਾ, ਹਰ ਗਾਂ ਦੀ ਗਾਂਹ ਫੋਨ ਨਾਲ ਪਤਾ ਲੱਗਾ ਸਾਨੂੰ ਤਾਂ। ਮੈਂ ਆ ਤੜਕੇ ਉੱਠਿਆ ਸੁੱਤਾ ਪਿਆ, ਮੈਨੂੰ ਪਤਾ ਵਾਸਤੇ ਨੂੰ ਵੀ ਆਹ ਗੱਲ ਬਣ ਗਈ। ਪਿੰਡ 'ਚ ਫੋਨ ਆਇਆ ਮੁੰਡੇ ਨੂੰ, ਗਾਂਹ ਫਗਾਂ ਦੀਆਂ ਕੀਤੀ ਗਾਂਹ ਗਾਂਹ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਵੀ ਆਹ ਗੱਲ ਬਣੀ ਸਾਡੇ, ਆਹ ਗੱਲ ਸੀ।
ਤੁਹਾਡੇ ਕੋਈ ਰਿਸ਼ਤੇਦਾਰ ਵੀ ਉੱਥੇ ਰਹਿੰਦੇ ਪਹਿਲਾਂ ਮਨੀਲਾ ਕਿ?
ਨਹੀਂ, ਕੋਈ ਨਹੀਂ ਸੀ।
ਕੋਈ ਨਹੀਂ ਰਹਿੰਦੇ।
ਕਿੰਨੇ ਬੱਚੇ, ਕਿੰਨੇ ਤੁਹਾਡੇ?
ਤੁਹਾਡੇ ਕਿੰਨੇ ਬੱਚੇ?
ਇੱਕ ਮੁੰਡਾ ਕੁੜੀ ਦਾ।
ਇਕੱਲਾ ਹੀ ਸੀ ਮੁੰਡਾ ਇਹ?
ਇਕੱਲਾ ਹੀ, ਹਾਂ ਜੀ।
ਇਹਦੇ ਘਰ ਤੇ ਸਿਰ ਤੇ ਘਰ ਚੱਲਦਾ ਸੀਗਾ?
ਹਾਂ ਹਾਂ ਜੀ, ਇਸੇ ਸਿਰ 'ਤੇ।
ਹੁਣ ਉਹ ਆਉਂਦਾ ਸੀਗਾ, ਮੈਨੂੰ ਬੇਫਿਕਰੀ ਸੀ, 100 6 ਮਹੀਨਾ ਸਮਾਨ ਲੈ ਕੇ ਰੱਖ ਦਿੰਦਾ ਸੀਗਾ, ਫਿਰ ਆ ਜਾਂਦਾ ਸੀਗਾ। ਜੇ ਹੁਣ ਤਾਂ ਆਉਣ ਜਾਣਾ ਤਾਂ ਮੇਰੇ ਬਣਿਆ ਹੀ ਮਿੰਟ 'ਚ ਆ ਜਾਣਾ। ਚਾਹ ਪਤਾ ਨਹੀਂ ਵੀ ਆਹ ਗੱਲ ਬਣੀ ਬਣਾ ਬਣਨਾ।
ਪਤਾ ਲੱਗਾ ਕਿ ਕੌਣ ਲੋਕ ਸੀ ਜਿਨ੍ਹਾਂ ਨੇ ਮਾਰਿਆ?
ਹਾਂ, ਸਾਨੂੰ ਇਸੇ ਕੀ ਪਤਾ। ਹਾਂ, ਮੈਨੂੰ ਫੋਨ ਤੇ ਵੀ ਨਹੀਂ ਦੂਜਾ ਪਤਾ ਦੱਸਿਆ ਵੀ ਆਹ ਮੁੰਡਾ ਬੰਦਾ, ਆਹ ਗੱਲ ਬਣੀ। ਆਹ ਰਿਸ਼ਤੇਦਾਰਾਂ ਦਾ ਫੋਨ ਆਇਆ, ਇਹਨੇ ਗੱਗਾਂ ਨੇ ਮੈਨੂੰ ਦੱਸਿਆ ਵੀ ਆਹ ਗੱਲ ਬਣੀ।
ਕੋਈ ਹੋਰ ਤੁਹਾਡਾ ਪਹਿਲਾਂ ਕੋਈ ਇੱਥੇ ਰਿਸ਼ਤੇਦਾਰ ਰਹਿੰਦਾ ਸੀ ਉੱਥੇ?
ਨਹੀਂ, ਕੋਈ ਨਹੀਂ ਰਹਿੰਦਾ ਸੀ।
ਕੋਈ ਰਿਸ਼ਤੇਦਾਰ ਨਹੀਂ ਰਹਿੰਦਾ।
ਪਿੰਡ 'ਚ ਮੁੰਡੇ ਹੋਰ ਸ਼ਹਿਰਾਂ 'ਚ ਆ, ਜਿਵੇਂ ਅੱਡੀ ਸ਼ਹਿਰ, ਕੋਈ ਕਿਤੇ ਸ਼ਹਿਰ 'ਚ, ਕੋਈ ਕਿਤੇ।
ਹਾਂਜੀ, ਸੀਬੂ ਵਗੈਰਾ।
ਹਾਂ ਹਾਂ, ਸ਼ਹਿਰਾਂ 'ਚ ਅੱਡ ਅੱਡੀ ਉੱਥੇ। ਮੁੜ ਕੇ ਦੂਜੇ ਆਣ ਕੇ ਉਸ ਐਵੇਂ ਮਿਲਦੇ ਗਿਲਦੇ ਆਵੇ ਦੂਜੇ ਨੂੰ ਦੂਜਾ।
ਕੀ ਕਾਰੋਬਾਰ ਕੀ ਕਰ ਰਿਹਾ ਸੀ ਹੁਣ ਇਸ ਵੇਲੇ ਇਹ?
ਫੈਂਸ ਸੀਗੀ।
ਫਾਈਨਾਂਸ ਦਾ?
ਹਾਂ, ਫੈਂਸ ਸੀਗੀ। ਜਿਉਂ ਗਿਆ ਉਹਨੇ ਫੈਂਸ ਕੰਮ ਚਲਾਇਆ। ਇੱਥੇ ਜ਼ਮੀਨ ਧਰ ਕੇ ਗਿਆ ਸੀਗਾ। ਮੈਂ ਕਿਹਾ ਰਹਿਣ ਦੇ ਜ਼ਮੀਨ ਧਰਨ ਨੂੰ, ਉਹਨਾਂ ਦੀ ਮੈਨੂੰ ਕੰਮ ਠੀਕ ਚੱਲਦਾ ਮੇਰਾ, ਸਿਰ ਦਿਹਾੜੀ ਕਰਨੀ ਪੈਣੀ।
ਤੇ ਜਦੋਂ 15 ਸਾਲ ਪਹਿਲਾਂ ਗਿਆ, 10 ਸਾਲ ਪਹਿਲਾਂ ਗਿਆ, ਉਦੋਂ ਦਾ ਹੀ ਫਾਈਨਾਂਸ ਦਾ ਹੀ ਕੰਮ ਕਰਦਾ ਉੱਥੇ?
ਪਹਿਲਾਂ 2 ਸਾਲ ਰਿਹਾ ਕਿਸੇ ਮੁੰਡੇ ਕੋਲੇ, ਕਿਹਨੇ ਸੱਦੇ ਸੀਗਾ। ਉਹ ਮੁੰਡੇ ਹੁਣ ਗਾਂਹ ਕੈਨੇਡਾ 'ਚ ਉੱਠ ਗਿਆ।